ਅੱਜ ਦੀ ਇਸ ਵੀਡੀਓ 'ਚ ਲੈ ਚੱਲਦੇ ਹਾਂ ਲੁਧਿਆਣਾ ਦੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਜਿੱਥੇ ਲੱਗਿਆ ਹੋਇਆ Kisan mela। ਕਿਸਾਨ ਮੇਲੇ ਦੇ ਵਿੱਚ ਜਿੱਥੇ ਦੇਸ਼ ਭਰ ਤੋਂ ਵੱਖ-ਵੱਖ ਸਟਾਲਾਂ ਨੇ, ਵੱਖ-ਵੱਖ ਬੀਜਾਂ ਬਾਰੇ, ਖੇਤੀ ਦੇ ਸੰਦਾਂ ਬਾਰੇ, ਪਸ਼ੂ ਪਾਲਣ ਬਾਰੇ ਬਹੁਤ ਤਰ੍ਹਾਂ ਦੀ ਜਾਣਕਾਰੀ ਹੈ। ਉੱਥੇ ਤੁਹਾਨੂੰ ਇਸ ਸਟਾਲ 'ਤੇ ਲੈ ਚੱਲਦਾ ਜਿੱਥੇ ਬਹੁਤ ਹੀ ਪੁਰਾਣਾ ਪੰਜਾਬ ਦਾ ਜੰਗਲੀ ਗੰਨਾ ਜਾਂ katha ganna ਕਿਹਾ ਜਾਂਦਾ, ਅਤੇ ਬਾਈ ਜੀ ਉਹ ਪੂਰੇ ਪੰਜਾਬ ਦੇ ਵਿੱਚ ਬੀਜ ਆ ਜਿਹੜਾ ਨਾ ਫ੍ਰੀ ਦੇ ਵਿੱਚ ਸਪਲਾਈ ਕਰਦੇ ਨੇ। ਸੋ ਉਹਦੇ ਨਾਲ ਪੂਰੀ ਜਾਣਕਾਰੀ ਆਪਾਂ ਲੈਂਦੇ ਹਾਂ, ਇਹ katha ganna ਕੀ ਆ, ਕਿੰਨਾ ਕੁ ਇਹਦੇ ਬੈਨੀਫਿਟ ਨੇ, ਕਿੱਥੋਂ ਅਸੀਂ ਬੀਜ ਲੈ ਸਕਦੇ ਹਾਂ, ਪੂਰੀ ਜਾਣਕਾਰੀ ਤੇ ਗੱਲਬਾਤ ਕਰਦੇ ਹਾਂ।
ਭਾਜੀ ਉਹਨੇ ਲਾ ਦਿਓ ਮਾੜਾ ਜਿਹਾ ਜੀ, ਲਾ ਦਿਓ, ਲਾ ਦਿਓ, ਲਾ ਦਿਓ, ਲਾ ਦਿਓ, ਮੈਂ ਦੇ ਦਿਓ।
ਤੇ ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਇੱਕੋ ਨਹੀਂ, ਠੀਕ ਇੱਕੋ ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਥੋੜਾ ਆਪਣੇ ਬਾਰੇ ਜਾਣਕਾਰੀ ਦਿਓ ਪਹਿਲਾਂ।
ਮੈਂ dalveer singh, ਪਿੰਡ ਮੇੜਹੁ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ।
ਤੁਸੀਂ ਕਿਸਾਨ ਮੇਲੇ ਤੇ ਇਹ ਗੰਨਾ ਲੈ ਕੇ ਆਏ ਹੋ, ਜਿਹੜਾ ਕੁਦਰਤੀ ਗੰਨਾ ਹੈ ਨਾ, ਥੋੜ੍ਹਾ ਜਿਹਾ ਦੱਸਿਓ ਇਹਦੇ ਬਾਰੇ, ਕਿਹੜੀ ਵੈਰਾਈਟੀ ਹੈ ਇਹ, ਕਦੋਂ ਤੋਂ ਤੁਹਾਨੂੰ ਮਿਲੀ ਹੈ?
ਹਾਂਜੀ ਹਾਂਜੀ,
ਤੇ
ਇਹ ਜਿੱਦਾਂ ਜੀ ਸਾਡੇ ਕੋਲ ਪੁਰਾਤਨ ਹੀ ਵੈਰਾਈਟੀ ਆ ਜੀ, ਕੁਦਰਤੀ ਗੰਨਾ ਜਿਹਨੂੰ ਕਿਹਾ ਜਾਂਦਾ ਜੀ।
ਅੱਛਾ ਜੀ,
ਤੇ ਹੁਣ ਯੂਨੀਵਰਸਿਟੀ ਦਾ ਤੀਜਾ ਮੇਲਾ ਜਿਹੜੇ ਵਿੱਚ ਲੈ ਕੇ ਆਏ ਇਹ ਜੀ। ਤੇ ਹਾਂਜੀ ਹਾਂਜੀ, katha ਵੀ ਕਹਿ ਦਿੰਦੇ ਆ ਜੀ, ਜੰਗਲੀ ਵੀ ਕਹਿ ਦਿੰਦੇ ਆ ਜੀ।
katha kamad ਕਹਿੰਦੇ ਜਿਹਨੂੰ ਜੀ, ਉਹ ਜੰਗਲੀ ਕਮਾਦ।
ਹਾਂਜੀ, ਚਾਨ ਵੀ ਬੋਲ ਦਿੰਦੇ ਆ ਜੀ, desi ਗੰਨਾ ਵੀ ਬੋਲ ਦਿੰਦੇ ਇਹਨੂੰ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਆ ਜੀ।
ਇਹਦੀ ਕੀ ਵਿਸ਼ੇਸ਼ਤਾ ਜੀ ਦੂਜੇ ਨਾਲੋਂ?
ਇਹ ਤਾਂ ਜੀ ਤਾਕਤ ਦਾ ਖਜ਼ਾਨਾ ਜੀ।
ਠੀਕ ਹੈ ਜੀ,
ਹਾਂਜੀ, ਆਪਾਂ ਜੇ ਗੰਨਾ ਹੁਣ ਚੂਪ ਰਹੇ ਆ ਜੀ ਨਾ, ਇੱਕ ਗੰਨਾ ਚੂਪਿਆ ਆਪਾਂ ਨੂੰ ਦੱਸ ਦਊਗਾ ਜੀ ਵੀ ਕੀ ਚੀਜ਼ ਹੈ ਨੇ, ਆਪਾਂ ਉਸੇ ਵੇਲੇ ਆਪਣੇ ਸਰੀਰ ਨੂੰ ਤਾਕਤ ਦੇ ਦੇਣੀ ਹੈ ਜੀ।
ਹਾਂ ਜੀ,
ਇੱਕ ਚੀਜ਼ ਹਾਜ਼ਮ ਕਰਨੀ ਪੈਂਦੀ ਆ ਜੀ, ਇਹ ਪਹਿਲੇ ਹਾਜ਼ਮ ਆ ਇੱਕ ਹੁੰਦਾ ਜੀ, ਆਪਾਂ ਨੂੰ ਤਾਕਤ ਹੀ ਦੇਣੀ ਸਰੀਰ ਨੂੰ ਜੀ।
ਅੱਛਾ ਅੱਛਾ। ਇਹ ਗੰਨਾ ਤੁਸੀਂ ਕਿੱਥੇ ਕਿੱਥੇ ਤੱਕ ਪਹੁੰਚਾਇਆ, ਇਹ ਵੈਰਾਈਟੀ ਕਿਵੇਂ ਵਿਕਸਿਤ ਕੀਤੀ ਹੈ?
ਆਸਟ੍ਰੇਲੀਆ ਤੋਂ ਲੈ ਕੇ ਅਮਰੀਕਾ, ਕੈਨੇਡਾ ਤਾਈਂ ਜੀ,
ਆਸਟ੍ਰੇਲੀਆ ਤੋਂ ਲੈ ਕੇ ਜੀ,
ਅਮਰੀਕਾ ਕੈਨੇਡਾ ਤਾਈਂ।
ਤੇ ਭਾਰਤ ਭਾਰਤ ਦੇ
ਜਿਹੜਾ ਜਿਹੜਾ ਆਸਟ੍ਰੇਲੀਆ ਤੋਂ ਲੈ ਕੇ ਆਸਟ੍ਰੇਲੀਆ ਤੋਂ ਲੈ ਕੇ ਅਮਰੀਕਾ ਤਾਈਂ, ਕੈਨੇਡਾ ਤਾਈਂ ਜਾ ਚੁੱਕਾ ਤੇ ਪਹੁੰਚ ਚੁੱਕਾ।
ਤੇ ਇਹ ਗੰਨਾ ਪਹੁੰਚਿਆ ਜੀ।
ਜੇ ਕਿਸੇ ਵੀਰ ਭੈਣ ਨੂੰ ਕੈਨੇਡਾ 'ਚ ਜਾਂ ਅਮਰੀਕਾ 'ਚ ਜਾਂ ਆਸਟ੍ਰੇਲੀਆ ਚਾਹੀਦਾ ਹੋਵੇ, ਉਹ ਸੰਪਰਕ ਕਰ ਸਕਦਾ, ਉਹਨਾਂ ਨੂੰ ਉੱਥੇ ਹੀ ਗੰਨਾ ਦਵਾ ਦੇਵਾਂਗੇ। ਵੀ ਜਿਹੜੇ ਸਾਡੇ ਕੋਲ ਲਗਾਇਆ ਉਹਨਾਂ ਨਾਲ ਸਾਡਾ ਪ੍ਰੋਮਿਸ ਕੀਤਾ ਹੋਇਆ ਕਿ ਲੈ ਜਾਵੋ, ਪਰ ਜੇ ਸਾਨੂੰ ਲੋੜ ਪਈ, ਸਾਡੇ ਕੋਲ ਸੱਜਣ ਮਿੱਤਰ ਆਉਂਦਾ ਵਾ, ਉਹਨੂੰ ਦੋ ਚਾਰ ਅੱਖਾਂ ਜ਼ਰੂਰ ਗਾਂਹ ਵੰਡ ਕੇ ਦੇਈਓ। ਤੇ ਇੱਥੇ ਆਪਣੇ ਜੰਮੂ ਕਸ਼ਮੀਰ ਤੋਂ ਲੈ ਕੇ ਮਹਾਰਾਸ਼ਟਰ ਤਾਈਂ, ਰਾਜਸਥਾਨ, ਜਮਨਾ ਨਗਰ, ਦਿੱਲੀ, ਯੂਪੀ, ਸਾਰੇ ਥਾਈਂ, ਮੱਧ ਪ੍ਰਦੇਸ਼ ਤੇ ਸਾਰੇ ਜਾ ਚੁੱਕਾ ਜੀ।
ਮੱਧ ਪ੍ਰਦੇਸ਼, ਯੂਪੀ, ਉੱਤਰਾਖੰਡ,
ਇਹ
ਠੀਕ ਹੈ ਜੀ। ਇਹ ਤੁਸੀਂ ਸੀਡ ਤਿਆਰ ਕਰਦੇ ਹੋ ਆਪਣੇ ਲਈ?
ਸੀਡ ਤਿਆਰ ਆਪ ਕੀਤਾ, ਮੈਂ ਕੀਤਾ ਸੋਲਾਂ ਅੱਖਾਂ ਤੋਂ।
ਸੋਲਾਂ।
ਸੋਲਾਂ ਅੱਖਾਂ ਸੀਗੀਆਂ ਜਿਹੜੀਆਂ, ਇੱਕ ਦੋ ਤਿੰਨ ਚਾਰ ਸੋਲਾਂ ਅੱਖਾਂ, ਮੈਂ ਸੋਲਾਂ ਅੱਖਾਂ ਤੋਂ ਤਿਆਰ ਕੀਤਾ ਤੇ ਪੰਜ ਸਾਲ ਪਹਿਲਾਂ ਉਹਨੂੰ ਲੱਭਿਆ ਵਾ।
ਅੱਛਾ ਜੀ,
ਪੰਜ ਸਾਲ ਲੱਭਣ ਨੂੰ ਲਾਏ ਆ।
ਲੱਭਿਆ ਕਿੱਥੋਂ ਤੁਸੀਂ ਨੇ ਇਹ?
ਵੀ ਇਹ ਫੇਰ ਇਹੀ ਤਾਂ ਗੱਲ ਆ ਵੀ ਲੱਭਣਾ ਕਿੱਥੋਂ ਆ। ਜਿਹੜੇ ਪੁਰਾਣੇ ਦੇਖਣੇ ਪੈਂਦੇ ਬਜ਼ੁਰਗ ਪਾਕਿਸਤਾਨ ਤੋਂ ਕਿਹੜੇ ਪਰਿਵਾਰ ਆਏ ਆ, ਉਹਨਾਂ ਦੇ ਪਿੰਡਾਂ ਵਿੱਚ ਜਾਣਾ ਪਿਆ। ਹੁਣ ਮੈਨੂੰ ਕੱਲ ਪਰਸੋਂ ਲਾਲ ਪੋਨਾ ਮਿਲਿਆ ਵਾ, ਉਹਨੇ ਦੋ ਸੌ ਮੀਲ ਮੈਂ ਗੱਡੀ ਚਲਾਈ ਆ ਤੇ ਪੰਜ ਅੱਖਾਂ ਮਿਲੀਆਂ ਵਾ।
ਤੇ ਇਹਦਾ ਫਿਰ ਝਾੜ ਇਹ ਤਾਂ ਜਸਟ ਅਸੀਂ ਘਰ ਦੇ ਵਿੱਚ ਹਨਾ ਲਾ ਸਕਦੇ ਹਾਂ, ਇਹ ਕੋਈ ਮਾਰਕੀਟਿੰਗ ਵਾਸਤੇ ਨਹੀਂ ਹੈਗਾ।
ਘਰ ਦੇ ਵਿੱਚ ਲਾ ਸਕਦੇ ਆ। ਨਹੀਂ ਨਹੀਂ, ਵੀ ਮਾਰਕੀਟਿੰਗ ਕਰ ਸਕਦੇ, ਇਹਦੀ ਜਿੰਨੀ ਤੁਹਾਡੀ ਮਿਹਨਤ ਆਉਂਦੀ ਆ ਉਹਦੇ ਹਿਸਾਬ ਨਾਲ ਪੈਸੇ ਲਵੋ, ਪਰ ਚੀਜ਼ ਅਗਲੇ ਨੂੰ ਸਹੀ ਦਿਓ। ਇਹ ਤੇ ਜਿਹੜੀ ਗੁੜ ਦੀ ਪੱਤ ਵਾ, ਇੱਕੀ ਕਿਲੋ ਦੀ ਪੱਤ ਬਣਨੀ ਚਾਹੀਦੀ ਆ। ਇਹਦੀ ਤਸੀਰ ਆ ਤਰ ਗਰਮ। ਰੇਸ਼ਾ ਸਿਆਲਾਂ ਨੂੰ ਰੇਸ਼ਾ ਹੁੰਦਾ ਵਾ, ਖੰਘ ਹੁੰਦੀ ਆ, ਉਹਨੂੰ ਰਸ ਪਿਆਵੋ, ਉਹ ਠੀਕ ਹੋਊਗਾ। ਸਿਆਲਾਂ ਨੂੰ ਇੱਕ ਗਲਾਸ ਰਸ ਦਾ ਪਾਈਆ ਦਾ ਪਿਆਓ ਤੇ ਪਾਈਆ ਘਿਓ ਪਾ ਦੇ। ਦੋ ਬੰਦੇ ਰੱਖ ਲਓ ਅੱਡੋ ਅੱਡੀ, ਇੱਕ ਨੂੰ ਘਿਓ ਪਾਈਓ, ਇੱਕ ਨੂੰ ਰਸ ਪਿਆਈਓ, ਦੋਵੇਂ ਇੱਕੋ ਜਿਹਾ ਰਸ ਹੋਊ, ਇਹਦਾ ਫਰਕ ਹੋਊਗਾ।
ਇੰਨੀ ਤਾਕਤ ਦਾ ਫਰਕ।
ਇੰਨੀ ਤਾਕਤ ਇਹਦੇ ਵਿੱਚ। ਜੋੜਾਂ ਤੋਂ ਇਹਦਾ ਫਾਇਦਾ। ਆਪਾਂ ਹੱਲੇ ਟਾਈਮ ਹੀ ਸਾਰਿਆਂ ਨੇ ਸੌਕਸਾਂ ਪਾਈਆਂ ਹੋਈਆਂ। ਜਿਹੜੇ ਪੁਰਾਣੇ ਬਜ਼ੁਰਗਾਂ ਨਾਲ ਗੱਲ ਕਰਦੇ ਆ, ਉਹ ਮਾਘ ਦੇ ਮਹੀਨੇ ਉਹ ਨੰਗੇ ਪੈਰੇ ਤੁਰਦੇ ਸੀਗੇ। ਜੇ ਤੇ ਮੇਰੀ ਗੱਲ ਕਰਦੇ, ਅਸੀਂ ਭਲਵਾਨਾਂ ਦਾ ਪਰਿਵਾਰ ਆ, ਪੰਜ ਪੀੜ੍ਹੀਆਂ ਤੋਂ ਭਲਵਾਨਾਂ ਦੇ ਆ। ਅਸੀਂ ਆਪ ਰਸ ਇਹਦੀ ਆਪ ਪੀਤੀ ਆ ਦੁੱਧ ਚ ਪਾ ਕੇ। ਤੇ ਜੇ ਸਪੋਰਟਸਮੈਨ ਜਿਹੜੀ ਪ੍ਰੈਕਟੀਕਲ ਕਰਦੇ ਆ, ਥਿਊਰੀ ਵਾਲੀ ਗੱਲ ਨਹੀਂ ਸਾਡੇ ਕੋਲ। ਅੱਜ ਤੋਂ ਇੱਕ ਗੱਲ ਤੁਹਾਡੇ ਚੈਨਲ ਤੇ ਹੋਰ ਕਹਿੰਦਾ, ਅੱਜ ਤੋਂ ਵੀਹ ਸਾਲ ਪਹਿਲਾਂ ਤੁਸੀਂ ਕੋਈ ਰਿਪੀਟਰ ਗਾਂ ਜਾਂ ਮੱਝ ਦੇਖੀ ਸੀਗੀ ਸੜਕ ਤੇ ਜਾਂਦੀ? ਹੁਣ ਕਿਉਂ ਰਿਪੀਟਰ ਵਾ? ਦੋ ਗੁਣ ਸਾਰੇ ਐਸੇ ਗੰਨੇ ਵਿੱਚ ਆ। ਆਪਾਂ ਜ਼ਿਮੀਂਦਾਰ ਪਰਿਵਾਰ ਸਾਰੇ ਪਸ਼ੂਆਂ ਨੂੰ ਗੰਨਾ ਸਿਆਲਾਂ ਨੂੰ ਇਹ ਪਾਉਂਦੇ ਸੀਗੇ। ਜੇ ਗੰਨਾ ਨਹੀਂ ਪਾਉਂਦੇ, ਇਹਦਾ ਛਿੱਲ ਕੇ ਆਗ ਪਾਉਂਦੇ ਸੀਗੇ।
ਇਹ ਬਿਮਾਰੀ ਹੁਣ ਬੰਦਿਆਂ 'ਚ ਵੀ ਆ ਗਈ ਜੀ, ਇਹ ਬਿਮਾਰੀ ਬੰਦਿਆਂ 'ਚ ਵੀ ਆ ਗਈ।
ਹੈ ਉਹਦਾ ਵੀ ਇਹਦੇ ਵਿੱਚ ਇਲਾਜ ਆ। ਜਿਸ ਜੋੜੇ ਦੇ ਬੱਚਾ ਨਹੀਂ ਹੁੰਦਾ, ਦੋ ਮਹੀਨੇ ਉਹ ਬੱਚੀ ਨੂੰ ਰਸ ਪਿਆ, ਉਹਦੇ ਸੌ ਪਰਸੈਂਟ ਬੱਚਾ ਹੋਊਗਾ, ਉਹ ਕੋਈ ਹੋਰ ਕੋਈ ਮੇਜਰ ਨੁਕਸ ਨਾ ਹੋਵੇ। ਤੇ ਪਰ ਜੇ ਇੱਕ ਮੈਂ ਵਿੱਚੇ ਹੁਣ ਕਹਿਣਾ, ਮੇਰੇ ਕੋਲ ਕੋਈ ਪ੍ਰੈਕਟੀਕਲ ਕੇ ਲੈਬੋਰਟਰੀ ਦਾ ਰਿਜ਼ਲਟ ਨਹੀਂਗਾ। ਮੇਰੇ ਕੋਲ ਜਿਹੜੇ ਬਜ਼ੁਰਗਾਂ ਤੋਂ ਗੱਲਾਂ ਬਾਤਾਂ ਤੋਂ ਪਤਾ ਲੱਗਦਾ, ਅਸੀਂ ਤੁਹਾਡੇ ਨਾਲ ਉਹੀ ਗੱਲਾਂ ਕਰ ਰਹੇ ਹਾਂ। ਕੱਲ ਨੂੰ ਕੋਈ ਕਿੰਤੂ ਪਰੰਤੂ ਕਰਾ ਕੇ ਕਹਿ ਦੇਵੇ ਲੈਬੋਰਟਰੀ ਦਾ ਟੈਸਟ ਲਿਆਓ ਜੀ, ਇਹਦਾ ਰਿਜ਼ਲਟ ਲਿਆਓ, ਉਹ ਸਾਡੇ ਕੋਲ ਕੁਛ ਨਹੀਂਗਾ।
ਇਹ ਤੁਸੀਂ ਆਸਟ੍ਰੇਲੀਆ, ਅਮਰੀਕਾ ਤੱਕ ਪਹੁੰਚਾਇਆ ਹੈਗਾ, ਉੱਥੇ ਲੋਕਾਂ ਨੇ ਰਿਜ਼ਲਟ ਦੇਖਿਆ ਹੋਣਾ ਘਰਾਂ 'ਚ ਲੱਗ।
ਪਹੁੰਚ ਚੁੱਕਾ ਜੀ। ਨਹੀਂ, ਹੁਣ ਗਿਆ ਵਾ, ਇਸ ਸਾਲ ਵਿੱਚ ਗਿਆ ਵਾ ਉਹ। ਅਗਲੇ ਸਾਲ ਜੇ ਕਿਸੇ ਨੂੰ ਚਾਹੀਦਾ ਹੋਵੇ, ਉਹ ਸੰਪਰਕ ਪੈਦਾ ਕਰ ਲਵੇ ਤੇ ਅਸੀਂ ਉਹਨਾਂ ਦੇ ਐਡਰੈਸ ਦੇ ਦਾਂ।
ਇੱਕ ਇਹ ਜਿਹੜਾ ਗੰਨੇ ਦਾ ਬੀਜ ਆ ਜੀ, ਇਹ ਦੋ ਸਾਲ ਤੋਂ ਫ੍ਰੀ ਦੇ ਰਹੇ ਆ ਜੀ। ਇਕੱਲੇ ਗੰਨੇ ਦਾ ਨਹੀਂ ਦੇ ਰਹੇ, ਹੋਰ ਚੀਜ਼ਾਂ ਦੇ ਬੀਜ ਵੀ ਫ੍ਰੀ ਦਿੱਤੇ ਜਾ ਰਹੇ ਆ ਜੀ।
ਨਹੀਂ, ਚਾਰ ਸਾਲ ਹੋ ਗਏ ਗਿਆਨੀ ਗਿਆਨੀ ਜੀ, ਚਾਰ ਸਾਲ ਹੋ ਗਏ, ਚਾਰ ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ
ਇਹ ਫ੍ਰੀ ਫ੍ਰੀ ਵੇਚਦੇ ਹੋ ਕੀ ਹੈ?
ਹਾਂਜੀ ਹਾਂਜੀ ਹਾਂਜੀ।
ਫ੍ਰੀ ਆ, ਫ੍ਰੀ ਫ੍ਰੀ ਫ੍ਰੀ।
ਕੋਈ ਕੰਪਨੀਆਂ ਇੱਕ ਵੀ ਫ੍ਰੀ ਨਹੀਂ ਦਿੰਦੀ, ਕੀ ਮਕਸਦ ਹੈ ਤੁਹਾਡਾ ਫ੍ਰੀ ਦੇਣ?
ਹਾਂ ਮੇਰੇ ਸਾਨੂੰ ਗੁਰੂ ਇੱਥੇ ਜਿਹੜਾ ਨਾ ਸਿੱਖ ਧਰਮ ਆ, ਨਾ ਅਮੀਰ ਆ ਨਾ ਗਰੀਬ ਆ, ਸਾਡਾ ਸਾਡਾ ਗੁਰੂ ਮਹਾਰਾਜ ਦਾ ਤੋਂ ਸਿਧਾਂਤ ਆ ਵੰਡ ਛਕੋ। ਕੋਈ ਇਹ ਚ ਅਮੀਰ ਨਹੀਂ, ਕੋਈ ਗਰੀਬ ਨਹੀਂ। ਜਿਹੜਾ ਕੋਈ ਸਾਡੇ ਕੋਲ ਗੰਨਾ ਜਾਂਦਾ, ਉਹ ਗਰੀਬ ਨਹੀਂਗਾ, ਬਹੁਤ ਅਮੀਰ ਆ। ਸਿੱਖੀ ਸਿਧਾਂਤ ਇਹ ਕਹਿੰਦਾ ਵੰਡ ਛਕੋ। ਅਸੀਂ ਉਹ ਪੂਰਨਿਆਂ ਦੇ ਚੱਲਦੇ, ਜੇ ਸਾਡੇ ਕੋਲ ਚੀਜ਼ ਆ ਇਹਨੂੰ ਵੰਡ ਕੇ ਛਕਦੇ ਆ। ਤੇ ਜਿਹੜੇ ਬੰਨੇ ਤੇ ਚਲ ਗਿਆ ਗੰਨਾ, ਉਹ ਮੇਰਾ ਹੀ ਬੰਨਾ ਵਾ, ਉਹਦਾ ਨਹੀਂ ਬੰਨਾ। ਉਹ ਮੈਂ ਸਮਝਦਾ ਮੇਰਾ ਹੀ ਬੰਨਾ।
ਮੇਰਾ ਪਰਿਵਾਰ ਆ, ਜਿਹੜਾ ਬੀ ਲੈ ਗਏ ਆ, ਉਹ ਸਾਡੇ ਪਰਿਵਾਰ ਦੇ ਮੈਂਬਰ ਬਣ ਗਏ ਆ। ਉਹ ਸਾਰੀ ਉਮਰ ਚੇਤਾ ਵੀ ਰੱਖਣਗੇ, dalveer singh ਮੇੜਹੁ ਵਾਲੇ ਆ ਬੰਦੇ ਕੋਲ ਬੀ ਲੈ ਕੇ ਆਏ ਆ। ਤੇ ਜੇ ਮੈਂ ਇਹਦਾ ਸੌ ਰੁਪਈਆ ਲੈ ਲਵਾਂ ਤੇ ਉਹ ਕਹਿਣਾ ਕਿਹੜਾ ਸੀਗਾ, ਉਹ ਤੁਰਿਆ ਫਿਰਦਾ ਵਾ।
ਇਸ ਤੋਂ ਬਿਨਾਂ ਹੋਰ ਤੁਹਾਡੇ ਲਵੇ ਕੀ ਆਰਗੈਨਿਕ ਚੀਜ਼ਾਂ?
ਸਾਡੇ ਕੋਲ ਤੇ ਇਹ ਸਿਲਸਿਲਾ ਹੈ।
ਇਹ ਅੱਜ ਗੰਨੇ ਲੈ ਕੇ ਆਏ ਸੀ ਅਸੀਂ।
ਗੰਨਾ ਹੀ ਲੈ
ਹਾਂਜੀ, ਬਾਕੀ ਹੈਗੀਆਂ ਚੀਜ਼ਾਂ ਪਰ ਅੱਜ ਇਹ ਲੈ ਕੇ ਨਹੀਂ ਆਉਂਦੇ।
ਇਹ ਗੱਲਾਂ ਲੈ
ਅਸੀਂ ਦੇਸੀ ਬੀਜਾਂ ਤੇ ਜ਼ਿਆਦਾ ਕੰਮ ਕਰ ਰਹੇ, ਜਿਹੜੇ ਕੁਦਰਤੀ ਬੀਜ ਆ ਜੀ।
ਤੁਹਾਡੇ ਕੋਲ ਇਹਨਾਂ ਦਾ ਨੋਟ ਕਰ ਲਓ ਨੰਬਰ, ਜੇ ਤੁਸੀਂ ਵੀਡੀਓ ਨਾਲ ਦੇਸੀ ਬੀਆਂ ਤੇ ਹੋਰਾਂ ਤੇ ਕੇਸਰ ਦਾ ਹੀ ਬੀ ਇਹਨਾਂ ਕੋਲ ਹੈਗਾ
ਠੀਕ ਹੈ ਜੀ,
ਤੇ ਉਹ ਵੀ ਤੁਹਾਨੂੰ ਮਿਲ ਸਕਦਾ ਵਾ।
ਠੀਕ ਹੈ ਜੀ, ਧੰਨਵਾਦ।
ਇਹਨੇ ਨੋਟ ਕਰ ਲਓ, ਆਪਦੇ ਵੀਡੀਓ 'ਚ ਨੰਬਰ ਦੇ ਦਿਓ।
ਸੋ ਹੋਰ ਵੀ ਖੇਤੀਬਾੜੀ ਨਾਲ ਸੰਬੰਧਿਤ, ਕਿਸਾਨ ਮੇਲਿਆਂ ਦੇ ਨਾਲ ਸੰਬੰਧਿਤ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਜੇ ਚੰਗੀ ਲੱਗੀ ਵੀਡੀਓ ਤਾਂ ਯਾਰਾਂ ਬੇਲੀਆਂ ਨੂੰ ਵੀ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਬੇਨਤੀ ਕੀਤੀ ਜਾਂਦੀ ਹੈ ਕਿ ਰਜਿਸਟ੍ਰੇਸ਼ਨ ਸਟਾਲ ਤੇ ਆਪਣੀ ਹਾਜ਼ਰੀ ਅਤੇ ਰਜਿਸਟ੍ਰੇਸ਼ਨ ਕਰਵਾਓ। ਕਾਲਜ ਆਫ ਕਮਿਊਨਿਟੀ ਸਾਇੰਸ ਵਿਖੇ ਔਰਤਾਂ ਅਤੇ ਬੱਚਿਆਂ ਦੇ ਮੁਕਾਬਲੇ ਕਰਵਾਏ ਜਾ ਰਹੇ ਹਨ, ਜਿਸ ਵਿੱਚ।
ਮਿਕਸ ਕਰਕੇ।
ਆ ਮੁੰਡਾ ਤੁਹਾਡੇ ਨਾਲ ਇੱਕ ਮਿੰਟ ਫੜੀ ਵੀਰੇ ਕੈਮਰਾ। ਸਾਰੇ ਜਾਣੇ ਆ ਜਾਣ, ਚਾਰ ਪੰਜ ਜਾਣੇ, ਠੀਕ ਹੈ ਨਾ? ਠੀਕ ਹੈ, ਉੱਪਰ ਤੱਕ ਰੱਖਿਓ ਹਨਾ।
ਅੱਜ ਪੀਏਯੂ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਲੱਗਿਆ ਹੋਇਆ Kisan mela। ਕਿਸਾਨ ਮੇਲੇ ਦੇ ਵਿੱਚ ਵਾਹਵਾ ਰੌਣਕਾਂ ਤੇ ਕੁਝ ਨੌਜਵਾਨ ਨੇ ਜਿਹੜੇ ਕਿਸਾਨ ਨੇ ਮੇਲੇ ਦੇ ਵਿੱਚ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿਸ ਤਰ੍ਹਾਂ ਲੱਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਿੱਥੋਂ ਆਏ ਹੋ ਵੀਰੇ?
ਸਫੀਪੁਰ ਤੋਂ।
ਕਿਵੇਂ ਲੱਗਿਆ ਮੇਲਾ?
ਬਹੁਤ ਵਧੀਆ ਲੱਗਿਆ।
ਕੀ ਕੁਝ ਖਰੀਦਦਾਰੀ ਕੀਤੀ ਹੈ?
ਖਰੀਦਦਾਰੀ ਵਧੀਆ, ਦੇਖ ਰਖਈਆ ਵੀ ਸਾਰਾ ਕੁਝ ਵਧੀਆ, ਐਨ ਵਧੀਆ ਸਾਰੇ।
ਹਾਂ, ਨਵੇਂ ਨਵੇਂ ਬੀਜ ਕੋਈ ਸੰਦ? ਤੁਸੀਂ ਬੂਟਾ ਵੀ ਖਰੀਦਿਆ?
ਬੂਟਾ ਵੀ ਖਰੀਦਿਆ।
ਕਾਹਦਾ ਖਰੀਦਿਆ ਇਹ?
ਕਿੰਨੂ ਦਾ, ਨਿੰਬੂ ਦਾ।
ਹਾਂ, ਹਾਂਜੀ ਵੀਰੇ, ਕੀ ਨਾਮ ਆ?
ਸੁਖਵਿੰਦਰ ਸਿੰਘ ਜੀ, ਸਈਪੁਰ ਕਲਾਂ ਜੀ।
ਸੁਖਵਿੰਦਰ ਸਿੰਘ। ਕਿਹੜਾ ਪਿੰਡ ਹੈ ਵੀਰੇ ਦਾ? ਤੇ ਕਿਵੇਂ ਲੱਗਿਆ ਮੇਲਾ?
ਬਹੁਤ ਵਧੀਆ ਜੀ।
ਸਿੱਖਣ ਨੂੰ ਕੀ ਉਸ ਮਿਲਿਆ?
ਸਿੱਖਣ ਨੂੰ ਬਹੁਤ ਜਾਣਕਾਰੀ ਨਵੀਂ ਮਿਲੀ ਹੈ ਜੀ, ਪਸ਼ੂਆਂ ਬਾਰੇ, ਕਿਸਾਨੀ ਬਾਰੇ, ਨਵੇਂ ਬੀਜਾਂ ਦਾ ਪਤਾ ਲੱਗਿਆ।
ਠੀਕ ਹੈ, ਠੀਕ ਹੈ। ਤੇ ਹੋਰ ਸੰਦ ਵਗੈਰਾ ਵੀ ਕਿਵੇਂ ਨੇ?
ਸੰਦ ਬਹੁਤ ਵਧੀਆ ਨੇ ਜੀ, ਨਵੀਆਂ ਸੋਧਾਂ ਨੇ ਸੰਦਾਂ 'ਚ।
ਹਾਂ ਬਿਲਕੁਲ। ਤੇ ਇਸ ਲਿਟਰੇਚਰ